ਆਪਾਂ ਬਣਾਉਣ ਲੱਗੇ ਹਾਂ ਚਿੱਬੜਾਂ ਦੀ ਚਟਨੀ। ਚਿੱਬੜਾਂ ਦੀ ਚਟਨੀ ਬਣਾਉਣ ਵਾਸਤੇ ਮੈਂ ਦੋ ਚਿੱਬੜ ਲਏ ਨੇ। ਇਹ ਇੱਕ ਮੀਡੀਅਮ ਸਾਈਜ਼ ਦਾ ਹੈਗਾ ਤੇ ਇੱਕ ਥੋੜ੍ਹਾ ਜਿਹਾ ਵੱਡੇ ਸਾਈਜ਼ ਦਾ ਹੈਗਾ, ਤੇ ਇਹਨਾਂ ਤੋਂ ਆਪਾਂ ਤਿਆਰ ਕਰਾਂਗੇ ਚਟਨੀ। ਚਟਨੀ ਬਣਾਉਣ ਵਾਸਤੇ ਆਪਾਂ ਦੋ ਚਿੱਬੜਾਂ ਦੇ ਨਾਲ ਹੀ ਦੋ ਲੈ ਲਏ ਨੇ ਪਿਆਜ਼, ਤੇ ਨਾਲ ਹੀ ਆਪਾਂ ਲੈ ਲਾਂਗੇ ਦੋ ਮਿਰਚਾਂ। ਮਿਰਚਾਂ ਇਹ ਉਹ ਹੈ ਜਿਹੜੀਆਂ ਕਿ ਗ੍ਰੀਨ ਮਿਰਚਾਂ ਆਪਾਂ ਨੂੰ ਸਬਜ਼ੀ ਨਾਲ ਮਿਲਦੀਆਂ ਨੇ, ਤੇ ਉਹ ਹੁਣ ਕਲਰ ਉਹਨਾਂ ਦਾ ਹੋ ਗਿਆ ਚੇਂਜ ਤੇ ਇਹ ਹੋ ਗਈਆਂ ਨੇ ਰੈੱਡ। ਜਿਹੜੀਆਂ ਇਹ ਰੈੱਡ ਮਿਰਚਾਂ ਦੇ ਹੈਗਾ ਕਲਰ ਚੇਂਜ ਹੋਇਆ ਹੋਇਆ, ਤੇ ਇਹਦੇ ਕੌੜੀਆਂ ਤਾਂ ਹੁੰਦੀਆਂ ਨਹੀਂ, ਇਹ ਬਸ ਇੱਕ ਕਲਰ ਹੀ ਹੁੰਦਾ ਇਹਨਾਂ ਦਾ, ਤੇ ਦੇਖਣ ਨੂੰ ਬਸ ਐਂ ਹੁੰਦਾ ਵੀ ਮਿਰਚ ਆਪਾਂ ਵੀ ਪਾਈ ਜਾਂਦੇ ਹਾਂ। ਚਾਹੇ ਆਪਾਂ ਸਬਜ਼ੀ 'ਚ ਪਾ ਦਈਏ ਤੇ ਚਾਹੇ ਆਪਾਂ ਚਟਨੀ 'ਚ ਪਾ ਦਈਏ, ਇਹਨਾਂ ਦੇ ਵਿੱਚ ਕੌੜਾਪਨ ਤਾਂ ਬਿਲਕੁਲ ਵੀ ਨਹੀਂ ਹੁੰਦਾ। ਇਸ ਕਰਕੇ ਆਪਾਂ ਦੋ ਮਿਰਚਾਂ ਹੀ ਪਾਵਾਂਗੇ, ਬਾਕੀ ਆਪਾਂ ਜਿਹੜਾ ਮਿਰਚ ਪਾਊਡਰ ਪਾ ਕੇ ਚਟਨੀ ਨੂੰ ਤਿਆਰ ਕਰਾਂਗੇ। ਤੇ ਹੁਣ ਇਹ ਜਿਹੜੀ ਆਪਣੀ ਚਟਨੀ ਹੈ, ਚਟਨੀ ਵਾਸਤੇ ਆਪਾਂ ਬਣਾਉਣ ਵਾਸਤੇ ਜਿਹੜੇ ਚਿੱਬੜ ਹੈ ਇਹਨਾਂ ਨੂੰ ਆਪਾਂ ਛਿੱਲ ਲਾਂਗੇ, ਤੇ ਪਿਆਜ਼ਾਂ ਨੂੰ ਵੀ ਆਪਾਂ ਛਿੱਲ ਲਾਂਗੇ, ਤੇ ਜਿਹੜੀਆਂ ਹਰੀਆਂ ਮਿਰਚਾਂ ਦੀਆਂ ਡੰਡੀਆਂ ਜੀਆਂ ਉਹ ਆਪਾਂ ਅਲੱਗ ਕਰ ਦਾਂਗੇ। ਹੁਣ ਆਪਾਂ ਜਿਹੜਾ ਛਿਲਕਾ ਇਹਨੂੰ ਆਪਾਂ ਇਸ ਤਰ੍ਹਾਂ ਸਾਰਾ ਰਾਊਂਡ ਰਾਊਂਡ ਸ਼ੇਪ ਦੇ ਵਿੱਚ ਉਤਾਰਦੇ ਜਾਵਾਂਗੇ। ਵੱਡੇ ਵੱਡੇ ਆਪਣੇ ਕੋਲ ਇਹ ਚਿੱਬੜ ਆਉਂਦੇ ਆ, ਜਦੋਂ ਹੀ ਛੋਟੇ ਚਿੱਬੜ ਆਉਣ ਲੱਗੇ, ਗ੍ਰੀਨ ਗ੍ਰੀਨ ਚਿੱਬੜ ਆ ਗਏ, ਤਾਂ ਫਿਰ ਆਪਾਂ ਉਹਨਾਂ ਦੀ ਚਟਨੀ ਬਣਾਇਆ ਕਰਾਂਗੇ। ਜਿੰਨੀ ਦੇਰ ਇਹ ਚਿੱਬੜ ਆਉਂਦੇ ਆਪਾਂ ਉਨੀ ਦੇਰ ਇਹਨਾਂ ਦੀ ਚਟਨੀ ਬਣਾ ਕੇ ਕਰਾਂਗੇ ਤਿਆਰ। ਚਟਨੀ ਹੈ ਜਿਹੜੀ ਆਪਣੀ ਦਾਲ ਦੇ ਨਾਲ, ਸਬਜ਼ੀ ਦੇ ਨਾਲ ਬੜੀ ਟੇਸਟੀ ਲੱਗਦੀ ਹੈ। ਮੂੰਗੀ ਮਸਰੀ ਦੀ ਆਪਾਂ ਦਾਲ ਧਰੀ ਵੀ ਹੈ। ਦਾਲ ਹੈ ਜਿਹੜੀ ਆਪਣੀ ਬਣੀ ਜਾ ਰਹੀ ਹੈ, ਤੇ ਉਹਨੇ ਆਪਾਂ ਦਾਲ ਦੇ ਬਣਦੇ ਬਣਦੇ ਆਪਾਂ ਨਾਲ ਹੀ ਚਟਨੀ ਕਰ ਲਾਂਗੇ ਤਿਆਰ। ਚਟਨੀ ਵੀ 5 ਮਿੰਟਾਂ 'ਚ ਬਣ ਕੇ ਤਿਆਰ ਹੋ ਜਾਂਦੀ ਹੈ, ਇਹ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾਗਾ। ਲਏ ਤਾਂ ਮੈਂ ਜ਼ਿਆਦਾ ਸੀ, ਪਰ ਮੈਂ ਬਣਾਉਂਗੀ ਥੋੜ੍ਹੇ ਚਿੱਬੜਾਂ ਦੀ ਚਟਨੀ, ਕਿਉਂਕਿ ਫਿਰ ਜ਼ਿਆਦਾ ਹੋ ਜਾਂਦੀ ਚਟਨੀ ਤਾਂ ਫਿਰ ਟੇਸਟੀ ਨਹੀਂ ਰਹਿੰਦੀ ਗੀ ਉਨੀ। ਜਿੰਨਾ ਫਰੈਸ਼ ਫਰੈਸ਼ ਚੀਜ਼ ਦਾ ਟੇਸਟ ਹੁੰਦਾ, ਉਨਾ ਬੇਹੀ ਹੋ ਕੇ ਚੀਜ਼ ਦਾ ਟੇਸਟ ਨਹੀਂ ਰਹਿੰਦਾ ਜਦੋਂ ਜ਼ਿਆਦਾ ਟਾਈਮ ਪਈ ਰਵੇ ਤਾਂ। ਇਸ ਕਰਕੇ ਆਪਾਂ ਥੋੜ੍ਹੀ ਚਟਨੀ ਬਣਾ ਕੇ ਤਿਆਰ ਕਰਾਂਗੇ। ਪਿਆਜ਼ਾਂ ਜਿਹਾਂ ਦਾ ਵੀ ਸਾਰਾ ਛਿਲਕਾ ਲਾਹ ਦਾਂਗੇ। ਅੱਜ ਕੱਲ੍ਹ ਜਿਹੜੇ ਪਿਆਜ਼ ਆਉਂਦੇ ਆ, ਇਹ ਵੀ ਬੜੇ ਤਰ੍ਹਾਂ ਦੇ ਆਉਂਦੇ, ਇੱਕ ਸਾਫ਼ ਸਾਫ਼ ਪਿਆਜ਼ ਘੱਟ ਆਉਂਦੇ ਆ, ਵਿੱਚੋਂ ਥੋੜ੍ਹੇ ਜਿਹੇ ਖਰਾਬ ਜਿਹੇ ਨਿਕਲ ਜਾਂਦੇ ਆ, ਫਿਰ ਉਹ ਸਾਰਾ ਪਿਆਜ਼ ਇੱਕ ਤਰ੍ਹਾਂ ਦਾ ਖਰਾਬ ਜਿਹੜਾ ਹੁੰਦਾ ਉਹ ਕੱਢਣਾ ਪੈ ਜਾਂਦਾ। ਜਿਵੇਂ ਇਹ ਪਿਆਜ਼ ਦੇ ਵਿੱਚੋਂ ਇੰਨਾ ਕੁ ਪੋਰਸ਼ਨ ਖਰਾਬ ਸੀ ਤਾਂ ਇਹ ਆਪਾਂ ਕੱਢ ਦਾਂਗੇ।
ਗਰਮੀ ਵੀ ਬਹੁਤ ਪਈ ਜਾਂਦੀ ਹੈ, ਚੀਜ਼ਾਂ ਦਾ ਵੀ ਕੋਈ ਹਾਲ ਨਹੀਂ, ਇਨਸਾਨਾਂ ਦਾ ਤਾਂ ਹੋਣਾ ਹੀ ਕੀ ਹੈ। ਲਓ ਜੀ, ਇਸ ਤਰ੍ਹਾਂ ਆਪਣਾ ਸਾਰਾ ਮਟੀਰੀਅਲ ਹੈ ਇਹ ਜਿਹੜਾ ਆਪਾਂ ਛਿੱਲ ਲਿਆ, ਸਾਫ਼ ਕਰ ਲਿਆ। ਹੁਣ ਇਹਨੂੰ ਵਾਸ਼ ਕਰਕੇ ਛੋਟੇ ਛੋਟੇ ਇਹਦੇ ਪੀਸ ਕਰ ਲਾਂਗੇ। ਮਿਰਚਾਂ ਦੇ ਆਪਾਂ ਨੂੰ ਪੀਸ ਕਰਨ ਦੀ ਕੋਈ ਜ਼ਰੂਰਤ ਨਹੀਂ, ਜਿਹੜੀਆਂ ਥੱਲੋਂ ਖਰਾਬ ਜਿਹੀ ਹੈ ਉਤਾਰ ਦਾਂਗੇ, ਇਹਨਾਂ ਨੂੰ ਇਸ ਤਰ੍ਹਾਂ ਹੀ ਰੱਖ ਦਾਂਗੇ। ਪਿਆਜ਼ ਹੈ, ਇਹਨਾਂ ਦੇ ਥੋੜ੍ਹੇ ਜਿਹੇ ਪੀਸ ਕਰ ਲਾਂਗੇ। ਬਾਕੀ ਜੋ ਗ੍ਰਾਈਂਡਰ ਦੇ ਵਿੱਚ ਪਾ ਦਿੰਦੇ ਹਾਂ, ਜੱਗ ਦੇ ਵਿੱਚ ਪਾ ਦਿੰਦੇ ਹਾਂ, ਸਾਰੇ ਮਿੰਟੋ ਮਿੰਟ ਹੀ ਗ੍ਰਾਈਂਡ ਹੋ ਜਾਂਦਾ, ਕੋਈ ਜ਼ਿਆਦਾ ਉਹ ਨਹੀਂ ਹੁੰਦੀ, ਦਿੱਕਤ ਨਹੀਂ ਆਉਂਦੀ ਗੀ। ਤੇ ਜਿਹੜੇ ਚਿੱਬੜ ਹੈ ਇਹਦੇ ਆਪਾਂ ਕਰਾਂਗੇ ਜ਼ਰੂਰ ਪੀਸ। ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ। ਗ੍ਰਾਈਂਡ ਕਰਕੇ ਬੜੀ ਸੋਹਣੀ ਵਧੀਆ ਵਧੀਆ ਟੇਸਟੀ ਟੇਸਟੀ ਇਹ ਚਟਨੀ ਹੈ ਜਿਹੜੀ ਤਿਆਰ ਹੋ ਜਾਣੀ ਹੈ। ਉਸ ਤੋਂ ਬਾਅਦ ਆਪਾਂ ਲਾਵਾਂਗੇ ਤੜਕਾ। ਲਓ ਜੀ, ਸਾਰਾ ਮਟੀਰੀਅਲ ਆਪਾਂ ਪਾ ਦੇਣਾ ਜੱਗ ਦੇ ਵਿੱਚ ਤੇ ਇਹਨੂੰ ਆਪਾਂ ਕਰ ਲੈਣਾ ਗ੍ਰਾਈਂਡ। ਕਵਰ ਦਿੱਤਾ ਕਰ ਤੇ ਹੁਣ ਮੈਂ ਇਹਨੂੰ ਗ੍ਰਾਈਂਡ ਕਰਕੇ ਲਿਆਉਣੀ ਆ। ਲਓ ਜੀ, ਚਟਨੀ ਆਪਣੀ ਹੋ ਗਈ ਹੈ ਗ੍ਰਾਈਂਡ, ਤੁਸੀਂ ਦੇਖ ਸਕਦੇ ਹੋ ਬੜਾ ਸਮੂਥ ਸਮੂਥ ਜੀ ਆਪਣੀ ਚਟਨੀ ਹੈ ਜਿਹੜੀ ਗ੍ਰਾਈਂਡ ਹੋ ਗਈ ਹੈ। ਤੇ ਹੁਣ ਆਪਾਂ ਇਹਦਾ ਲਾਵਾਂਗੇ ਤੜਕਾ, ਨਮਕ ਤੇ ਮਿਰਚਾਂ ਪਾ ਕੇ, ਤੇ ਚਟਨੀ ਫਿਰ ਆਪਣੀ ਹੋ ਜੂਗੀ ਤਿਆਰ। ਦੇਸੀ ਘਿਓ ਦਾ ਲਾਵਾਂਗੇ ਇਹਦੇ ਵਿੱਚ ਆਪਾਂ ਤੜਕਾ। ਦੇ ਉੱਪਰ ਰੱਖਿਆ ਆਪਾਂ ਪੈਨ, ਪੈਨ 'ਚ ਆਪਾਂ ਪਾਵਾਂਗੇ ਦੇਸੀ ਘਿਓ। ਇਹਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਗੈਸ ਹੁਣ ਕਰਤੀ ਆਪਾਂ ਸਲੋ ਤੇ ਪਾਵਾਂਗੇ ਇੱਕ ਚਮਚ ਨਮਕ ਦਾ ਵੱਡਾ ਪੂਰਾ ਭਰ ਕੇ, ਤੇ ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਆਪਾਂ ਲਾਲ ਮਿਰਚ, ਕਿਉਂਕਿ ਲਾਲ ਮਿਰਚ ਆਪਾਂ ਪਹਿਲਾਂ ਵੀ ਉਹਦੇ ਵਿੱਚ ਦੋ ਪਾਤੀਆਂ ਚਟਨੀ ਨੂੰ ਗ੍ਰਾਈਂਡ ਕਰਨ ਲੱਗਿਆ, ਇਸ ਕਰਕੇ ਜ਼ਿਆਦਾ ਨਹੀਂ ਪਾਵਾਂਗੇ, ਫਿਰ ਕਿਤੇ ਜ਼ਿਆਦਾ ਹੀ ਨਾ ਕਰਾਰੀ ਹੋ ਜੇ, ਮੁੜ ਕੇ ਖਾਧੀ ਵੀ ਨਾ ਜਾਵੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਗਰਮ, ਪਲਕਾ ਲਾਂਗੇ ਨਮਕ ਨੂੰ ਤੇ ਮਿਰਚ ਨੂੰ। ਹੁਣ ਮੈਂ ਗੈਸ ਆ ਜਿਹੜਾ ਥੋੜਾ ਜਿਹਾ ਹਾਈ ਕਰਦੀ ਆ।
ਮਿਰਚਾਂ ਵੀ ਕਲਕ ਗਈਆਂ ਤੇ ਨਮਕ ਵੀ ਪੂਰਾ ਕਲਕ ਗਿਆ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਜਿਹੜੀ ਆਪਾਂ ਚਟਨੀ ਗ੍ਰਾਈਂਡ ਕਰਕੇ ਰੱਖੀ ਹੈ ਜੱਗ ਦੇ ਵਿੱਚ, ਉਹ ਸਾਰੀ ਆਪਾਂ ਇਹਦੇ ਵਿੱਚ ਪਾ ਦਾਂਗੇ ਘਿਓ ਦੇ ਵਿੱਚ। ਜਿਵੇਂ ਹੀ ਚਟਨੀ ਘਿਓ ਦੇ ਵਿੱਚ ਮਿਕਸ ਹੋਈ ਤਾਂ ਦੇਖੋ ਕਿੰਨਾ ਸੋਹਣਾ ਕਲਰ ਬਣ ਕੇ ਆ ਗਿਆ ਚਟਨੀ ਦਾ, ਰੈੱਡ ਰੈੱਡ ਚਟਨੀ ਹੈ। ਇੱਧਰ ਆਪਣੀ ਮੂੰਗੀ ਮਸਰੀ ਦੀ ਦਾਲ ਹੈ ਜਿਹੜੀ ਬਣੀ ਜਾ ਰਹੀ ਹੈ। ਹਲੇ ਥੋੜਾ ਜਿਹਾ ਟਾਈਮ ਲੱਗੂਗਾ ਦਾਲ ਨੂੰ ਬਣਨ ਦੇ ਵਿੱਚ। ਦਾਲ ਦੇ ਵੀ ਆਸੇ-ਪਾਸੇ ਜਿਹੜਾ ਆਹ ਲੱਗ ਜਾਂਦਾ ਨਮਕ ਮਿਰਚ ਜਾਂ, ਇਹ ਵੀ ਸਾਰਾ ਮਿਕਸ ਕਰ ਦੇਣਾ ਵਿੱਚ ਹੀ। ਜੇ ਦਾਲ ਦੇ ਆਸੇ-ਪਾਸੇ ਲੱਗ ਜੇ ਸਾਰਾ ਆਹ ਮਟੀਰੀਅਲ ਰਿੱਝ ਰਿੱਝ ਕੇ ਦਾਲ ਦਾ ਨਮਕ ਮਿਰਚ ਜਾਂ, ਫਿਰ ਦਾਲ ਜਿਹੜੀ ਹੈ ਫੋਕਲੀ ਜੀ ਬਣਨ ਲੱਗ ਜਾਂਦੀ ਹੈ, ਟੇਸਟੀ ਜੀ ਨਹੀਂ ਬਣਦੀ। ਇਸ ਕਰਕੇ ਆਪਾਂ ਇਹ ਵੀ ਸਾਰਾ ਨਾਲ ਨਾਲ ਮਿਕਸ ਕਰ ਹੀ ਦਿੰਨੇ ਹੁੰਨੇ ਆ। ਥੋੜੇ ਜਿਹੇ ਟਾਈਮ 'ਚ, 5-7 ਮਿੰਟਾਂ 'ਚ ਆਪਣੀ ਦਾਲ ਹੈ ਜਿਹੜੀ ਬਣ ਕੇ ਹੋ ਜੂਗੀ ਰੈਡੀ। ਚਟਨੀ ਆਪਣੀ ਤਿਆਰ ਹੈ ਤੇ ਦਾਲ ਵੀ ਬਸ ਆਪਣੀ ਤਿਆਰ ਹੈ। ਰਾਤ ਦੇ ਖਾਣੇ ਦੇ ਵਿੱਚ ਆਪਾਂ ਬਣਾਈ ਚਿੱਬੜਾਂ ਦੀ ਚਟਨੀ ਤੇ ਮੂੰਗੀ ਮਸਰੀ ਦੀ ਦਾਲ। ਇਹਨੂੰ ਹੁਣ ਆਪਾਂ ਇੱਕ ਬਾਉਲ ਦੇ ਵਿੱਚ ਕੱਢ ਲਾਂਗੇ ਖਾਣ ਲਈ। ਲਓ ਜੀ, ਇਹਨੂੰ ਆਪਾਂ ਹਫਤਾ ਭਰ ਸਟੋਰ ਕਰਕੇ ਰੱਖ ਸਕਦੇ ਹਾਂ। ਚਾਹੇ ਰੋਟੀ ਨਾਲ ਖਾਓ, ਪਰਾਂਠੇ ਨਾਲ ਖਾਓ, ਉਹ ਆਪਣੀ ਮਰਜ਼ੀ। ਤੇ ਚਟਨੀ ਆਪਣੀ ਹੈ ਜਿਹੜੀ ਬਹੁਤ ਵਧੀਆ ਬਣੀ ਹੈ। ਬੀ ਵੀ ਇੰਨੇ ਨਹੀਂ ਉਹ ਹੈਗੇ ਕਿ ਵਿੱਚ ਦਿਸਦੇ ਪਏਗੇ, ਕਿਤੇ ਕਿਤੇ ਕੋਈ ਕੋਈ ਬੀਜ ਨਜ਼ਰ ਆਉਂਦਾ। ਇਹੀ ਹੁੰਦੀ ਹੈ ਚਟਨੀ ਦੀ ਖਾਸੀਅਤ ਚਿੱਬੜਾਂ ਦੀ ਵੀ ਜਿਹੜੇ ਦੇ ਬੀਜ ਆ ਸਾਰੇ ਮਰਨੇ ਚਾਹੀਦੇ ਹੁੰਦੇ ਆ। ਲਓ ਜੀ, ਦਾਲ ਆਪਣੀ ਬਣ ਕੇ ਹੋ ਗਈ ਹੈ ਤਿਆਰ ਤੇ ਹੁਣ ਆਪਾਂ ਲਾਵਾਂਗੇ ਤੜਕਾ। ਪੂਰੀ ਐ ਵਧੀਆ ਬਣ ਚੁੱਕੀ ਹੈ ਦਾਲ ਘੁਲੀ ਘੁਲੀ। ਇਹਨੂੰ ਆਪਾਂ ਕਵਰ ਕਰਕੇ ਰੱਖ ਦਿੰਨੇ ਆ ਤੇ ਹੁਣ ਆਪਾਂ ਲਾਉਣੇ ਆ ਤੜਕਾ। ਜੀਰਾ ਆਪਣਾ ਪੂਰਾ ਭੁੱਜ ਚੁੱਕਿਆ ਤੇ ਹੁਣ ਆਪਾਂ ਪਾ ਦੀ ਨਾਲ ਦੀ ਨਾਲ ਲਸਣ। ਜ਼ਿਆਦਾ ਹੀ ਥੋੜਾ ਜਿਹਾ ਹੋ ਗਿਆ ਬਰਾਊਨ। ਗੈਸ ਆਪਾਂ ਕਰਤਾ ਬੰਦ। ਪਿਆਜ਼, ਪਿਆਜ਼ ਤੇ ਲਸਣ ਹੈ ਜਿਹੜੇ ਹੌਲੀ ਹੌਲੀ ਮੀਡੀਅਮ ਸੇਕ ਦੇ ਉੱਤੇ ਭੁੰਨ ਰਹੇ ਆ ਆਪਾਂ, ਤੇ ਇਹ ਵਧੀਆ ਵਧੀਆ ਫਰਾਈ ਹੋਈ ਜਾਂਦਾ ਆਪਣਾ ਤੜਕਾ। ਤੇ ਹੁਣ ਆਪਾਂ ਇਹਦੇ ਵਿੱਚ ਕੱਟ ਕੇ ਐਡ ਕਰ ਦਾਂਗੇ ਟਮਾਟਰ। ਟਮਾਟਰ ਹੈ ਜਿਹੜਾ ਪਾਉਣ ਨਾਲ ਮੂੰਗੀ ਮਸਰੀ ਦੀ ਦਾਲ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਂਦਾ ਹੈਗਾ। ਜੇ ਤੁਸੀਂ ਨਾ ਵੀ ਪਾਉਣੀ ਚਾਹੋ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ, ਪਰ ਅਸੀਂ ਥੋੜ੍ਹਾ ਜਿਹਾ ਟਮਾਟਰ ਹੈ ਜਿਹੜਾ ਪਾ ਹੀ ਲੈਂਦੇ ਹੁੰਦੇ ਆਂਗੇ ਤੜਕੇ ਦੇ ਵਿੱਚ। ਫਿਰ ਦਾਲ ਦੇਖਣ ਨੂੰ ਵੀ ਸੋਹਣੀ ਲੱਗਦੀ ਹੈ ਤੇ ਖਾਣ ਦੇ ਵਿੱਚ ਵੀ ਵਧੀਆ ਟੇਸਟੀ ਲੱਗਣ ਲੱਗ ਜਾਂਦੀ। ਤੜਕੇ ਦੇ ਅਕੋਰਡਿੰਗ ਹੀ ਆਪਾਂ ਪਾਇਆ ਨਮਕ। ਪਹਿਲਾਂ ਆਪਾਂ ਦਾਲ ਦੇ ਵਿੱਚ ਵੀ ਨਮਕ, ਮਿਰਚ ਤੇ ਹਲਦੀ ਆਪਾਂ ਐਡ ਕਰ ਚੁੱਕੇ ਹਾਂ ਤੇ ਹੁਣ ਆਪਣਾ ਤੜਕਾ ਸੀਗਾ ਬਣ ਕੇ ਹੋ ਗਿਆ ਤਿਆਰ। ਤੇ ਆਪਾਂ ਸਾਰਾ ਇਹ ਦਾਲ ਦੇ ਵਿੱਚ ਪਾਤਾ ਤੇ ਦਾਲ ਹੈ ਜਿਹੜੀ ਬਹੁਤ ਵਧੀਆ ਬਣੀ ਹੋਈ ਸੀ ਆਪਣੀ, ਤੇ ਦਾਲ ਫਰਾਈ ਆਪਣੀ ਬਣ ਕੇ ਹੋ ਗਈ ਹੈ ਮੂੰਗੀ ਮਸਰੀ ਦੀ ਤਿਆਰ ਤੇ ਆਪਣੀ ਚਟਨੀ ਵੀ ਤਿਆਰ ਹੈ।
ਉੱਤੋਂ ਦੀ
ਪਾਈ ਆਪਾਂ ਮੇਥੀ।
ਤੇ ਆਪਣੀ ਦਾਲ ਹੈ ਜਿਹੜੀ ਹੋ ਗਈ ਬਣ ਕੇ ਤਿਆਰ, ਵਧੀਆ ਮਜ਼ੇਦਾਰ। ਇਹਨੂੰ ਰੱਖ ਦਿੰਦੇ ਆਪਾਂ ਕਵਰ ਕਰਕੇ। ਚਟਨੀ ਤਿਆਰ।
ਤੁਸੀਂ ਦੇਖ ਸਕਦੇ ਹੋ ਆਪਣੀ ਰਾਤ ਦੇ ਖਾਣੇ ਦੇ ਵਿੱਚ ਚਟਨੀ ਤੇ ਦਾਲ ਹੈ ਜਿਹੜੀ ਬਣ ਕੇ ਬਹੁਤ ਹੀ ਵਧੀਆ ਤਿਆਰ ਹੋ ਚੁੱਕੀ ਹੈ। ਤੇ ਹੁਣ ਆਪਾਂ ਇਹਨੂੰ ਚਾਹੇ ਰੋਟੀ ਨਾਲ ਖਾਈਏ ਤੇ ਚਾਹੇ ਪਰਾਂਠੇ ਨਾਲ। ਬਾਕੀ ਰਾਤ ਦੇ ਟਾਈਮ ਦੇ ਵਿੱਚ ਤਾਂ ਆਪਣੇ ਘਰਾਂ ਦੇ ਵਿੱਚ ਰੋਟੀ ਹੀ ਬਣਦੀ ਹੈ, ਤੇ ਜੇ ਮਾਰਨਿੰਗ ਦੇ ਵਿੱਚ ਆਪਾਂ ਦਾਲ ਦਾ ਬ੍ਰੇਕਫਾਸਟ ਤੇ ਚਟਨੀ ਦਾ ਇਕੱਠਾ ਕਰਨਾ ਹੋਵੇ ਤਾਂ ਆਪਾਂ ਨਾਲ ਪਰਾਂਠੇ ਬਣਾ ਲੈਂਦੇ ਹਾਂ। ਤੇ ਤੁਸੀਂ ਵੀ ਮੇਰੇ ਤਰੀਕੇ ਅਨੁਸਾਰ ਬਣਾਓ ਤੇ ਖਾਓ, ਬਹੁਤ ਹੀ ਵਧੀਆ ਟੇਸਟੀ ਟੇਸਟੀ ਦਾਲ ਚਟਨੀ। ਇੱਥੇ ਹੀ ਆਪਾਂ ਕਰਦੇ ਹਾਂ ਵੀਡੀਓ the and. Video ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।